Crusade ਲਫ਼ਜ਼ ਦਾ ਮਤਲਬ ਕੀ ਆ, ਥੋੜਾ ਐਕਸਪਲੇਨ ਕਰੋ ਤੇ ਕਿਉਂ ਵਰਤਿਆ ਜਾ ਰਿਹਾ ਇਸ ਚੀਜ਼ ਨੂੰ?
Crusade ਸ਼ਬਦ ਇੱਕ ਇਤਿਹਾਸਕ ਸ਼ਬਦ ਹੈ ਜਿਹਦੇ ਐਲਾਨ ਦੇ ਪਿੱਛੇ ਕਤਲੇਆਮ ਹੋਈ ਹੈ। ਅਸੀਂ ਇਹਦੀ ਤੁਲਨਾ ਜਿਹਾਦ ਦੇ ਨਾਲ ਕਰਦੇ ਹਾਂ ਮੁੱਖ ਤੌਰ ਦੇ ਉੱਤੇ, ਪਰ ਜਿਹਾਦ ਸ਼ਬਦ Crusade ਦੇ ਵਿਰੋਧ ਦੇ ਵਿੱਚ ਆਇਆ।
ਜਿਹਾਦ ਤੇ Crusade ਦਾ ਕੋਈ ਆਪਸੀ ਮੇਲ ਨਹੀਂਗਾ? ਉਲਟਾ ਹੋ ਗਿਆ ਫਿਰ ਇਹ?
ਮੇਲ ਆ।
ਹਾਂ।
Crusade ਦੇ ਵਿਰੋਧ ਦੇ ਵਿੱਚ ਮੁਸਲਮਾਨਾਂ ਨੇ ਜਿਹਾਦ ਸ਼ਬਦ ਪੈਦਾ ਕੀਤਾ। ਇੱਕ ਜੰਗ ਆ, ਕਿਸੇ ਧਰਤੀ ਦੇ ਉੱਤੇ ਧਾਰਮਿਕ ਤੌਰ ਤੇ ਕੀਤੇ ਜਾਣ ਵਾਲੇ ਕਬਜ਼ੇ ਲਈ ਲੜੀ ਜਾਣ ਵਾਲੀ ਲੜਾਈ, ਹਥਿਆਰਬੰਦ ਲੜਾਈ। ਇਹ ਕੋਈ ਇਹ ਨਹੀਂ ਕਿ ਕਾਪੀਆਂ ਵੰਡ ਦਿਓ, ਕਿਤਾਬਾਂ ਵੰਡ ਦਿਓ, ਪ੍ਰਚਾਰ ਕਰ ਦਿਓ, ਨਹੀਂ।
ਹੂੰ
ਤਲਵਾਰਾਂ ਨਾਲ ਲੜੀ ਜਾਣ ਵਾਲੀ ਲੜਾਈ, ਬਰਛਿਆਂ ਨਾਲ ਲੜੀ ਜਾਣ ਵਾਲੀ ਲੜਾਈ, ਉਹਨੂੰ Crusade ਕਹਿੰਦੇ ਆ।
ਤੇ ਇੱਥੇ ਕਿਹੜੀ ਅੰਮ੍ਰਿਤਸਰ 'ਚ ਲੜਾਈ ਹੋ ਰਹੀ ਸੀ ਜਿਹੜਾ Crusade ਲਫ਼ਜ਼ ਵਰਤਿਆ ਜਾਂਦਾ?
ਇਹ ਤਾਂ ਸਾਨੂੰ ਨਹੀਂ ਨਾ ਪਤਾ ਕਿਹੜੀ ਹੋ ਰਹੀ ਹੈ, ਕਿਹੜੀ ਏਜੰਸੀ ਜਿਹੜੀ ਅੰਮ੍ਰਿਤਸਰ ਦਾ ਮਾਹੌਲ ਉੱਨੀ ਸੌ ਅਠੱਤਰ ਵਾਲਾ ਕਰਨਾ ਚਾਹੁੰਦੀ ਹੈ, ਇੱਥੋਂ ਦੀ ਜਵਾਨੀ ਨੂੰ ਫੇਰ ਕਤਲ ਕਰਨਾ ਚਾਹੁੰਦੀ ਹੈ। ਕਿਹੜੀ ਏਜੰਸੀ ਇਹਦੇ ਪਿੱਛੇ? ਅਸੀਂ ਪ੍ਰਸ਼ਾਸਨ ਨੂੰ ਵੀ ਬੜੀ ਵਾਰੀ ਪੁੱਛਿਆ ਕਿ ਸਾਨੂੰ ਸਪਸ਼ਟ ਕਰਕੇ ਦੱਸੋ ਕਿਹੜੀ ਏਜੰਸੀ ਹੈ ਜਿਹੜੀ ਪੰਜਾਬ 'ਚ ਅੱਗ ਲਾਉਣਾ ਚਾਹੁੰਦੀ ਹੈ।
ਕੁਝ ਸਮਾਂ ਪਹਿਲਾਂ ਇਹ ਲਫ਼ਜ਼ ਪਹਿਲਾਂ ਵਰਤਿਆ ਗਿਆ ਸੀ ਗੁਰਦਾਸਪੁਰ ਦੇ ਵਿੱਚ ਤੇ ਪਰਮਪਾਲ ਵੀਰ ਨੇ ਉਦੋਂ ਦੱਸਿਆ ਸੀ ਕਿ ਲਿਖਤੀ ਮਾਫੀਨਾਮਾ ਉਦੋਂ ਨਹੀਂ ਮਿਲਿਆ ਸਾਨੂੰ।
ਜੀ,
ਪਰ ਇੱਕ ਪਾਸੇ ਲਿਖਤੀ ਮਾਫੀਨਾਮਾ ਮਿਲ ਜਾਣਾ ਤੇ ਇੱਕ ਪਾਸੇ ਫੇਰ ਅੰਮ੍ਰਿਤਸਰ ਦੇ ਵਿੱਚ Crusade.
ਇਹ ਤਾਂ ਸ਼ਰਾਰਤੀ ਅਨਸਰ ਹੈ ਨਾ ਜੀ, ਸ਼ਰਾਰਤ ਕਰਦੇ ਆ, ਮਾਫੀ ਮੰਗ ਲੈਂਦੇ ਆ।
ਲੋਕ ਹੈ?
ਇਹ ਇਹ ਉਹ ਲੋਕ ਨੇ ਜਿਨ੍ਹਾਂ ਦਾ ਸਮਾਜ ਦੇ ਨਾਲ ਕੋਈ ਸੰਬੰਧ ਨਹੀਂ, ਸਮਾਜ ਦੇ ਵਿਰੋਧੀ ਲੋਕ ਨੇ।
ਔਰ ਇੱਕ ਵੱਡੇ-